ਪਰਮ ਸਨਮਾਨਯੋਗ ਖਾਲਸਾ ਸਾਧ ਸੰਗਤ ਜੀ, ਚਮਿੰਡਿਆਂ ਵਾਲੇ ਢਾਡੀ ਜਥੇ ਢਾਡੀ ਸਤਨਾਮ ਸਿੰਘ ਚਮਿੰਡੇ ਦੇ ਸਾਥੀਆਂ ਵੱਲੋਂ ਬਹੁਤ ਹੀ ਅਦਬ ਅਤੇ ਸਤਿਕਾਰ ਸਹਿਤ ਬੁਲਾਈ ਗੁਰਫਤਿਹ ਪ੍ਰਵਾਨ ਕਰੋ। ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਸਮੁੱਚੇ ਖਾਲਸਾ ਪੰਥ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੂੰਗਾ ਕਿ ਜੋ ਮੌਜੂਦਾ ਸਮੇਂ ਬਾਦਲ ਪਰਿਵਾਰ ਵੱਲੋਂ, ਅਕਾਲੀ ਦਲ ਵੱਲੋਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਵੱਖ-ਵੱਖ ਤਖਤਾਂ ਦੇ ਜੋ ਜਥੇਦਾਰ ਨੇ, ਉਹਨਾਂ ਨੂੰ ਆਪਦੀ ਮਰਜ਼ੀ ਨਾਲ ਹੀ ਉਤਾਰਿਆ ਜਾ ਰਿਹਾ ਹੈ। ਜੋ ਇਹਨਾਂ ਦੇ ਚਾਪਲੂਸ ਨੇ, ਜੋ ਇਹਨਾਂ ਦੇ ਥੱਲੇ ਲੱਗ ਕੇ ਚੱਲਦੇ ਨੇ, ਜਿਵੇਂ ਟੇਕ ਸਿੰਘ ਧਨੌਲੇ ਵਰਗੇ, ਉਹਨਾਂ ਨੂੰ ਤਖਤਾਂ ਦੇ ਜਥੇਦਾਰ ਬਣਾਇਆ ਜਾ ਰਿਹਾ ਹੈ। ਸੋ ਇਹ ਅੱਜ ਕੋਈ ਨਵੀਂ ਗੱਲ ਨਹੀਂ। ਪਹਿਲਾਂ ਜਥੇਦਾਰ ਬਲਵੰਤ ਸਿੰਘ ਆਨੰਦਗੜ੍ਹ ਵਰਗੇ ਅਤੇ ਬੇਦਾਂਤੀ ਵਰਗੇ ਅਤੇ ਜਿਨ੍ਹਾਂ ਨੇ ਨਰਕਧਾਰੀਏ ਗੁਰਬਚਨਾਂ ਨੂੰ ਗੱਡੀ ਚਾੜ੍ਹਿਆ ਸੀ, ਸੋਧਾ ਲਾਇਆ ਸੀ, ਸਿੰਘ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਵਰਗੇ ਜ਼ਾਲਮਾਂ ਨੇ ਆਪ ਹੀ ਆਪਦੀ ਮਰਜ਼ੀ ਨਾਲ ਗੱਦੀ ਤੋਂ ਉਤਾਰ ਦਿੱਤੇ, ਕੁਰਸੀ ਤੋਂ ਉਤਾਰ ਦਿੱਤੇ, ਜਥੇਦਾਰੀ ਉਹਨਾਂ ਤੋਂ ਖੋਹ ਲਈ। ਪਰ ਸੰਗਤ ਜੀ, ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਬਾਦਲਾਂ ਦੇ ਪ੍ਰਤੀ ਕਾਫੀ ਗੱਲਾਂ ਕਰਦੇ ਨੇ, ਕਾਫੀ ਅਪਸ਼ਬਦ ਵੀ ਵਰਤਦੇ ਨੇ, ਕਾਫੀ ਗੱਲਾਂ ਤੂੰ ਤੂੰ ਮੈਂ ਮੈਂ ਕਰਦੇ ਨੇ। ਪਰ ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ। ਪਰ ਮੈਂ ਕੇਵਲ ਇੱਕ ਗੱਲ ਹਰਪ੍ਰੀਤ ਸਿੰਘ ਤੋਂ ਪੁੱਛਣੀ ਚਾਹੂੰਗਾ ਵੀ ਜਿਸ ਵੇਲੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਸ ਵੇਲੇ ਕਿਉਂ ਨਹੀਂ ਬੋਲੇ? ਉਸ ਵੇਲੇ ਕੀ ਤੁਹਾਡੇ ਮੂੰਹ 'ਚ ਲੈਂਚੀਆਂ ਪਾਈਆਂ ਸੀ? ਸੋ ਜਥੇਦਾਰਾਂ ਦੇ ਚਰਨਾਂ 'ਚ ਮੇਰੇ ਵੱਲੋਂ ਬਹੁਤ ਹੀ ਅਦਬ ਤੇ ਸਤਿਕਾਰ ਸਹਿਤ, ਨਿਮਰਤਾ ਸਹਿਤ ਬੇਨਤੀ ਹੈ ਕਿ ਜਥੇਦਾਰ ਸਾਹਿਬਾਨ ਜੀ, ਜੋ ਅਕਾਲ ਤਖਤ ਸਾਹਿਬ ਦੀ ਪਦਵੀ ਹੈ, ਉਹਦੀ ਜਥੇਦਾਰੀ ਹੈ, ਬਹੁਤ ਵੱਡੀ ਪਦਵੀ ਹੈ, ਸੁਪਰੀਮ ਕੋਰਟ ਤੋਂ ਵੀ ਉੱਪਰ ਦੀ ਪਦਵੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ। ਇਸ ਲਈ ਜਦੋਂ ਵੀ ਕੋਈ ਅਕਾਲ ਤਖਤ ਸਾਹਿਬ ਦੀ ਕੁਰਸੀ ਤੇ ਹੁੰਦਾ ਹੈ, ਪਦਵੀ ਤੇ ਬਿਰਾਜਮਾਨ ਹੁੰਦਾ ਹੈ, ਸੁਸ਼ੋਭਿਤ ਹੁੰਦਾ ਹੈ, ਉਸ ਵੇਲੇ ਐਨ ਠੋਕ ਕੇ ਬੋਲਿਆ ਕਰੋ। ਕਿਸੇ ਵੀ ਗੱਲੋਂ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਸਮੁੱਚਾ ਖਾਲਸਾ ਪੰਥ ਤੁਹਾਡੇ ਨਾਲ ਆ। ਜੋ ਹਰਪ੍ਰੀਤ ਸਿੰਘ ਤੋਂ ਤਾਂ ਇਹ ਗੱਲ ਐਨ ਕਰਾਂ ਸਾਫ਼ ਹੁੰਦੀ ਹੈ ਬਈ ਹਰਪ੍ਰੀਤ ਸਿੰਘ ਨੂੰ ਤਾਂ ਕੇਵਲ ਕੁਰਸੀ ਪਿਆਰੀ ਸੀ। ਪਹਿਲਾਂ ਇਹ ਤਾਂ ਹੀ ਨਹੀਂ ਬੋਲਿਆ ਵੀ ਜੇ ਮੈਂ ਹੁਣ ਬੋਲਿਆ ਤਾਂ ਮੇਰੀ ਕੁਰਸੀ ਚਲੀ ਜਾਊ, ਭਾਵ ਮੇਰੇ ਤੋਂ ਅਕਾਲ ਤਖਤ ਦੀ ਜਥੇਦਾਰੀ ਖੋਹ ਲਈ ਜਾਊ। ਸੋ ਜਦੋਂ ਹੁਣ ਅਕਾਲ ਤਖਤ ਦੀ ਜਥੇਦਾਰੀ ਚਲੀ ਗਈ, ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਤੂੰ ਤੂੰ ਮੈਂ ਮੈਂ ਕਾਫੀ ਕਰਨ ਲੱਗੇ, ਪਹਿਲਾਂ ਕਿਉਂ ਨਹੀਂ ਬੋਲੇ? ਸੋ ਇਹ ਬਾਦਲਾਂ ਤੋਂ ਪਹਿਲਾਂ ਦਾ ਹੀ ਰਵੱਈਆ ਹੈ, ਆਪਦੀ ਮਰਜ਼ੀ ਨਾਲ ਹੀ ਜਥੇਦਾਰ ਲਾਉਂਦੇ ਨੇ, ਆਪਦੀ ਮਰਜ਼ੀ ਨਾਲ ਹੀ ਲਾਹੁੰਦੇ ਨੇ। ਜੇ ਆਪਾਂ ਪੁਰਾਤਨ ਇਤਿਹਾਸ ਪੜ੍ਹੀਏ ਤਾਂ ਸੰਗਤ ਜੀ, ਕਦੇ ਵੀ ਕੋਈ ਸਾਬਕਾ ਜਥੇਦਾਰ ਨਹੀਂ ਸੀ ਹੋਇਆ। ਸਾਰੇ ਜਥੇਦਾਰ ਜਦੋਂ ਅਕਾਲ ਚਲਾਣਾ ਕਰਦੇ ਸੀ, ਜਦੋਂ ਸੱਚੇ ਪਾਤਸ਼ਾਹ ਦੇ ਚਰਨਾਂ ਜਾ ਬਿਰਾਜਦੇ ਸੀ, ਉਦੋਂ ਕਿਤੇ ਜਾ ਕੇ ਇਸ ਕੁਰਸੀ ਤੋਂ, ਇਸ ਪਦਵੀ ਤੋਂ ਉਤਰਦੇ ਸੀ। ਸੋ ਆਓ, ਸਮੁੱਚੇ ਖਾਲਸਾ ਪੰਥ ਨੂੰ ਮੌਜੂਦਾ ਹਾਲਾਤਾਂ ਦਾ ਵਰਣਨ ਚਮਿੰਡਿਆਂ ਵਾਲਾ ਢਾਡੀ ਜੱਥਾ ਇੱਕ ਕਵਿਤਾ ਦੇ ਰੂਪ ਵਿੱਚ ਗਾ ਕੇ ਬੇਨਤੀ ਇਉਂ ਕਰਦਾ ਹੈ।
ਗੱਲ ਮੰਨਣੀ ਪਊਗੀ ਆ ਸਾਡੀ
ਜੇ ਆਜੋ ਜਥੇਦਾਰ ਲੱਗਣਾ।
ਪਰ ਮਰਜ਼ੀ ਨਹੀਂ ਚੱਲਣੀ ਤੁਹਾਡੀ ਜੇ ਆਜੋ ਜਥੇਦਾਰ ਲੱਗਣਾ। ਸਾਨੂੰ ਪੁੱਛ ਕੇ ਬਿਆਨ ਦੇਣੇ ਪੈਣਗੇ।
ਸਾਨੂੰ ਪੁੱਛ ਕੇ ਬਿਆਨ ਦੇਣੇ ਪੈਣਗੇ।
ਸਾਡੇ ਪੱਖ 'ਚ ਸਦਾ ਹੀ ਜਿਹੜੇ ਰਹਿਣਗੇ।
ਸਾਡੇ ਪੱਖ 'ਚ ਸਦਾ ਹੀ ਜਿਹੜੇ ਰਹਿਣਗੇ।
ਸੱਚ ਬੋਲਣ ਦੀ ਹੋਣੀ ਨਹੀਂ ਆਜ਼ਾਦੀ
ਜੇ ਆਜੋ ਜਥੇਦਾਰ ਲੱਗਣਾ।
ਗੱਲ ਮੰਨਣੀ ਪਊਗੀ ਆ ਸਾਡੀ ਜੇ ਆਜੋ ਜਥੇਦਾਰ ਲੱਗਣਾ। ਅਕਾਲ ਤਖਤ ਤੁਸੀਂ ਆਖਣਾ ਮਹਾਨ ਜੀ।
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 ਤੁਸੀਂ ਸਾਡੇ ਲਈ ਤਾਂ ਨੌਕਰਾਂ ਸਮਾਨ ਜੀ।
ਤੁਸੀਂ ਸਾਡੇ ਲਈ ਤਾਂ ਨੌਕਰਾਂ ਸਮਾਨ ਜੀ।
ਭਾਵੇਂ ਹੋਵੇ ਕੋਈ ਰਿਟਾਇਰ ਹੋਇਆ ਰਾਗੀ,
ਜੇ ਆਜੋ ਜਥੇਦਾਰ ਲੱਗਣਾ।
ਗੱਲ ਮੰਨਣੀ ਪਊਗੀ ਆ ਸਾਡੀ ਜੇ ਆਜੋ ਜਥੇਦਾਰ ਲੱਗਣਾ।
ਬਹੁਤ ਅੱਛੇ ਚਮਿੰਡਿਆਂ ਵਾਲਿਓ, ਜਿਉਂਦੇ ਰਹੋ।
ਸਾਡੇ ਕਬਜ਼ੇ 'ਚ ਸਾਰੀਆਂ ਕਮੇਟੀਆਂ।
ਸਾਡੇ ਕਬਜ਼ੇ 'ਚ ਸਾਰੀਆਂ ਕਮੇਟੀਆਂ।
ਅਸੀਂ ਵਰਤ ਕੇ ਸਾਰੀਆਂ ਸਮੇਟੀਆਂ।
ਅਸੀਂ ਵਰਤ ਕੇ ਸਾਰੀਆਂ ਸਮੇਟੀਆਂ।
ਇਸ ਕੰਮ ਦੇ ਅਸੀਂ ਹਾਂ ਬੜੇ ਕਾਢੀ।
ਜੇ ਆਜੋ ਜਥੇਦਾਰ ਲੱਗਣਾ।
ਗੱਲ ਮੰਨਣੀ ਪਊਗੀ ਆ ਸਾਡੀ
ਜੇ ਆਜੋ ਜਥੇਦਾਰ ਲੱਗਣਾ।
ਸੌਦੇ ਸਾਧ ਨਾਲ ਸਾਡੀਆਂ ਨੇ ਯਾਰੀਆਂ।
ਸੌਦੇ ਸਾਧ ਨਾਲ ਸਾਡੀਆਂ ਨੇ ਯਾਰੀਆਂ।
ਮੁਆਫੀ ਦੇਣ ਦੀਆਂ ਰੱਖਿਓ ਤਿਆਰੀਆਂ।
ਮੁਆਫੀ ਦੇਣ ਦੀਆਂ ਰੱਖਿਓ ਤਿਆਰੀਆਂ।
ਹਨੀਪ੍ਰੀਤ ਨੂੰ ਬਣਾਉਣਾ ਪਊ ਭਾਬੀ।
ਜੇ ਆਜੋ ਜਥੇਦਾਰ ਲੱਗਣਾ।
ਗੱਲ ਮੰਨਣੀ ਪਊਗੀ ਆ ਸਾਡੀ ਜੇ ਆਜੋ ਜਥੇਦਾਰ ਲੱਗਣਾ। ਭਾਗਪੁਰੀਆ ਹੁਕਮ ਜਿੰਨਾ ਮੋੜੇ ਨੇ।
ਭਾਗਪੁਰੀਆ ਹੁਕਮ ਜਿੰਨਾ ਮੋੜੇ ਨੇ।
ਚੌਕੀਦਾਰ ਵਾਂਗੂ ਲਾ ਕੇ ਅਸੀਂ ਤੋਰੇ ਨੇ।
ਚੌਕੀਦਾਰ ਵਾਂਗੂ ਲਾ ਕੇ ਅਸੀਂ ਤੋਰੇ ਨੇ।
ਚਮਿੰਡੇ ਹੁਕਮਾਂ ਤੋਂ ਹੋਏ ਜਿਹੜੇ ਬਾਗੀ।
ਜੇ ਆਜੋ ਜਥੇਦਾਰ ਲੱਗਣਾ।
ਗੱਲ ਮੰਨਣੀ ਪਊਗੀ ਆ ਸਾਡੀ।
ਜੇ ਆਜੋ ਜਥੇਦਾਰ ਲੱਗਣਾ।
ਪਰ ਮਰਜ਼ੀ ਨਹੀਂ ਚੱਲਣੀ ਤੁਹਾਡੀ ਜੇ ਆਜੋ ਜਥੇਦਾਰ ਲੱਗਣਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।